ਇੱਥੇ ਮੈਨੂੰ ਕਹਿੰਦਾ ਮੈਨੂੰ ਸ਼ੂਗਰ ਹੈ, ਠੀਕ ਨਹੀਂ ਹੁੰਦੀ। ਹਾਲਾਂਕਿ ਮੈਂ ਉਹ ਟੋਬੇ ਦੇ ਪਾਣੀ ਦੀ ਇੱਕ ਉਹਨੂੰ ਬੋਤਲ ਭਰ ਕੇ ਦੇਤੀ।
ਜਿਹਦੇ ਵਿੱਚ ਸੀਵਰੇਜ ਦਾ ਪਾਣੀ ਪੈਂਦਾ।
ਆਹੋ, ਚਲੋ ਕਿਵੇਂ ਵੀ ਉਹ ਬਰਸਾਤ 'ਚ ਪਾਣੀ ਦਾ ਭਰਿਆ ਸੀ।
ਹਾਂ।
ਮੈਂ ਉਹ ਤੋਂ ਮੈਂ ਉਹ ਤੋਂ ਬੋਤਲ ਭਰ ਕੇ ਰੱਖ ਲਈ।
ਪਾਣੀ ਤੁਸੀਂ ਬੋਤਲ ਦੇਤੀ, ਹਾਂ।
ਮੈਂ ਉਹ ਬੰਦੇ ਨੂੰ ਦੇਤੀ।
ਹਾਂਜੀ, ਉਹ ਜਿਹਨੇ ਲਈ ਆ ਉਹ ਵੀ ਧਿਆਨ ਰੱਖੇ ਵੀ ਇਹ ਕਿੱਥੋਂ ਭਰ ਕੇ ਦਿੱਤੀ।
ਮੈਂ- ਹਾਂ, ਕਿੱਥੋਂ ਭਰ ਕੇ ਦਿੱਤੀ।
ਹਾਂਜੀ।
ਮੈਂ ਉਹ ਟੋਬੇ 'ਚੋਂ ਭਰ ਕੇ ਦੇਤੀ।
ਜੀ, ਹਾਂਜੀ।
ਤਾਂ ਉਹਨੂੰ ਕਿਹਾ, ਮੈਂ ਕਿਹਾ ਲੈ ਵੀ ਆਹ ਆਪਣਾ ਲੈ ਜਾ ਨਾਲ ਢਵਾਈ ਨੂੰ, ਪੀ ਲਿਆ ਕਰ, ਪੀ ਲਿਆ ਕਰ।
ਹਾਂ। ਹੂੰ ਜੀ।
ਇਹਨੂੰ ਥੋੜਾ ਥੋੜਾ ਰੋਟੀ ਪਾਣੀ ਦੇ ਬਾਅਦ ਚ ਦਵਾਈ ਦੇ ਤੌਰ ਪਰ।
ਜੀ ਜੀ। ਜੀ ਜੀ।
ਪਰਮਾਤਮਾ ਭਲੀ ਕਰੂ।
ਵੀਰ ਜੀ ਨੇ ਇੱਕ ਪਾਣੀ ਦੀ ਗੱਲ ਕਰੀ ਹੈ।
ਹੂੰ।
ਪਾਣੀ ਦੀ ਬਹੁਤ ਵਧੀਆ ਗੱਲ ਹੈ ਵੀ, ਪਰ ਉਹ ਜਿਹੜਾ ਪਾਣੀ ਆ ਉਹ ਸਾਡੇ ਨਾਲੀਆਂ ਦਾ ਪਾਣੀ ਆਉਂਦਾ, ਬਾਥਰੂਮਾਂ ਦਾ।
ਹੂੰ। ਅੱਛਾ, ਜਿਹੜੇ ਜਿਹੜੇ ਬੋਤਲਾਂ ਭਰ ਕੇ ਭਾਈ ਸਾਹਿਬ ਦੇ ਰਹੇ।
ਹਾਂ, ਵੀ ਉਹ ਸਾਡਾ ਪਾਣੀ ਕਿਸ ਤਰ੍ਹਾਂ ਹੋ ਸਕਦਾ?
ਅਸੀਂ ਟੋਬੇ ਜਾਂ
ਉਹ ਟੋਬੇ ਦਾ ਪਾਣੀ ਹੈ ਜਿਹੜਾ ਸਿਰਫ ਸਾਡੇ ਹੀ ਅਹ, ਸੱਤ ਅੱਠ ਘਰ ਹੈ।
ਹਾਂਜੀ।
ਜਿਹੜਾ ਉਹ ਨਾਲੀਆਂ ਦਾ ਪਾਣੀ ਸਾਡੇ ਹੀ ਆਉਂਦਾ।
ਮਤਲਬ ਟੋਬੇ ਦੇ ਵਿੱਚ ਜਿਹੜਾ ਪਾਣੀ ਪੈਂਦਾ ਹੈ।
ਹਾਂਜੀ, ਤੁਸੀਂ ਮੁੱਦਾ ਦੇਖ ਸਕਦੇ ਹੋ।
ਨਾ ਨਾ, ਉਹ ਤਾਂ ਠੀਕ ਹੈ। ਜਿਹੜਾ ਮੈਂ ਗੱਲ ਇਹ ਕਹਿ ਰਿਹਾ ਵੀ ਜਿਹੜਾ ਪਾਣੀ ਹੈ ਟੋਬੇ ਦਾ, ਉਸ ਪਾਣੀ ਦੇ ਵਿੱਚ ਤੁਹਾਡਾ ਜਿਹੜਾ ਅਹ, ਵੀ ਸੀਵਰੇਜ ਦਾ ਪਾਣੀ ਉਹ ਪੈਂਦਾ ਹੈ।
ਹਾਂਜੀ। ਹਾਂਜੀ ਹਾਂਜੀ।
ਤੇ ਭਾਈ ਸਾਹਿਬ ਉਹ ਬੋਤਲਾਂ ਭਰ ਭਰ ਕੇ ਦੁਬਈ ਭੇਜੀ ਜਾਂਦੇ ਆ।
ਬਸ ਜੀ, ਹੁਣ ਹੁਣ ਇਹ ਤਾਂ।